ਬਾਈ ਇਹ ਅੱਡੀ ਦੇ ਪਰੌਂਠੇ ਮੈਂ ਬਹੁਤ ਖਾਦੇ ਜਦੋਂ ਮੈਂ ਪਹਿਲਾਂ ਪਟਿਆਲੇ ਆਉਂਦਾ ਹੁੰਦਾ ਸੀ ਨਾ। ਦੇਖ ਘੈਂਟ ਨੇ ਨਾ, ਉਹ ਵੀ ਅੱਜ ਇੰਜੋਏ ਕਰੀ। ਤੇ ਅਸੀਂ ਆਪਾਂ ਤੇ ਮੋਟਰਸਾਈਕਲ ਕਰਤਾ ਬਾਈ ਖੜਾ, ਬਾਕੀ ਸੰਗਤ ਦੇਖੋ। ਆਪਾਂ ਜਮਾ ਕਰਾਤੇ ਤੇ ਚੱਲੇ ਅੰਦਰ ਦਰਸ਼ਨ ਕਰਨ, ਬਾਕੀ ਤੁਹਾਨੂੰ ਵੀ ਕਰਾਣੇ ਆ ਦਰਸ਼ਨ ਮਿੱਤਰੋ, ਆ ਜਾਓ।
ਕੋਈ ਭੇਦ ਨਹੀਂ ਸਤਿਗੁਰ ਦਾ ਖਬਰੇ
ਠੰਡਾ ਪਾਣੀ ਨੇ ਕਰ ਲੈਂਦੀ ਇਸ਼ਨਾਨ ਵੈਸੇ ਇੱਕ ਵਾਰ ਤਾਂ ਜੀ ਕਰਾ ਜਿਆ ਕਰਤਾ।
ਆਪਣੇ ਮੋਬਾਈਲ ਪਰ ਸੰਭਾਲ ਕੇ ਜੀ। ਹੈਲੋ ਐਂਡ welcome guys, ਕੀ ਹਾਲ ਚਾਲ ਆ ਬਾਬੇ? ਠੀਕ ਠਾਕ ਹੋ? ਸਿਹਤਾਂ ਕਾਇਮ ਆ? Welcome ਆ ਤੁਹਾਡਾ ਆਪਣੇ YouTube channel Meet and Preet Vlogs ਤੇ। ਭਾਈ ਥੋੜੀ ਆਵਾਜ਼ ਘੱਟ ਆਉਂਦੀ ਹੋਊ ਕਿਉਂਕਿ ਮੋਟਰਸਾਈਕਲ ਸਟਾਰਟ ਆ। ਤੇ ਬਾਕੀ ਮਿੱਤਰੋ ਅੱਜ ਹੈਗੀ ਆ ਬਾਈ ਤਰੀਕ ਦੋ ਫਰਵਰੀ ਤੇ ਅੱਜ ਹੈਗਾ ਦਿਨ ਬਸੰਤ ਪੰਚਮੀ ਦਾ। ਤੇ ਆਪਾਂ ਚੱਲੇ ਸੀਗੇ ਗੁਰਦੁਆਰਾ ਸ਼੍ਰੀ ਦੁਖਨਿਵਾਰਨ ਸਾਹਿਬ ਪਟਿਆਲੇ। ਮੈਂ ਵੀ ਰੈਡੀ ਆ, ਬਾਕੀ ਮਨਮੀਤ ਵੀ ਰੈਡੀ ਆ। ਤੇ ਪਹਿਲਾਂ ਸਾਡੀ ਸਲਾਹ ਸੀ ਵੀ ਅਸੀਂ ਪੀਲੇ ਸੂਟ ਪਾਏ, ਪੀਲਾ ਮਤਲਬ ਇਹਨੇ ਸੂਟ ਪਾਣਾ ਸੀ, ਮੈਂ ਪੀਲੇ ਰੰਗ ਦੀ ਕੋਟੀ ਪਾਣੀ ਸੀ ਨਾ, ਕਿਉਂਕਿ ਚਲੋ ਕਹਿੰਦੇ ਨੇ ਕਿ ਮਤਲਬ ਪੀਲੇ ਪੀਲੇ ਰੰਗ ਦੇ ਕੱਪੜੇ ਪਾਣੇ ਚਾਹੀਦੇ ਨੇ। ਤੇ ਫਿਰ ਮਤਲਬ ਉਹ ਵੈਸੇ ਹੀ ਕੈਂਸਲ ਕਰਤਾ ਪਲਾਨ ਫਿਰ ਪਾਣਾ। ਤੇ ਹੁਣ ਅਸੀਂ ਚੱਲੇ ਆ ਬਾਈ ਗੁਰਦੁਆਰਾ ਸਾਹਿਬ ਦਰਸ਼ਨ ਕਰਨ, ਨਾਲੇ ਮੱਥਾ ਟੇਕ ਆਈਏ ਬਾਈ, ਨਾਲੇ ਇੱਕ ਦੋ ਕੰਮ ਸੀ ਪਟਿਆਲੇ ਉਹ ਕਰ ਆਵਾਂਗੇ, ਵੀ ਬਹਾਨੇ ਨਾਲ ਹੀ ਜਾਇਆ ਜਾਂਦਾ ਹਨਾ। ਤੇ ਪਹਿਲਾਂ ਮਤਲਬ ਕਿਉਂਕਿ ਟਾਈਮ ਵੀ ਬਾਈ ਹੋ ਚੱਲੇ ਗਿਆਰਾਂ ਕੁ ਵਜੇ ਚੱਲੇ, ਪਹਿਲਾਂ ਅਸੀਂ ਦੇਖ ਰਹੇ ਚੱਲ ਧੁੱਪ ਨਿਕਲ ਜੇ, ਕਿਉਂਕਿ ਧੁੰਦ ਬਾਈ ਬਹੁਤ ਜ਼ਿਆਦਾ ਸੀਗੀ। ਤੇ ਅੱਜ ਨਾ ਬਾਈ ਸੰਗਤ ਵੀ ਬਹੁਤ ਜ਼ਿਆਦਾ ਪਹੁੰਚੀ ਹੋਊਗੀ, ਤਾਂ ਕਰਕੇ ਅਸੀਂ ਮੋਟਰਸਾਈਕਲ ਤੇ ਚੱਲੇ ਹਾਂ, ਕਿਉਂਕਿ ਜੀ ਵੀ ਫਿਰ ਇੱਦਾਂ ਨਾ ਕਿ ਮੋਟਰਸਾਈਕਲ ਅੱਗੇ ਤੱਕ ਚਲਿਆ ਜਾਊਗਾ, ਨਾਲੇ ਨਾਲੇ ਟ੍ਰੈਫਿਕ 'ਚ ਕਿਹੜਾ ਬੰਦਾ ਨਾ ਧੱਕੇ ਖਾਈ ਜਾਂਦਾ, ਤੇ ਤਾਂ ਕਰਕੇ ਚੱਲਿਆ ਵੀ ਮੋਟਰਸਾਈਕਲ ਤੇ। ਹੁਣ ਰੈਡੀ ਚੱਲੀਏ।
ਕੋਲਡ ਡਰਿੰਕ ਰੱਖੀ ਹੈ।
ਹੋਰ ਪਈ ਹੋਣੀ ਥੱਲੇ ਜਾਂ ਫਿਰ ਉੱਥੇ ਬੈੱਡ ਤੇ ਪਈ ਹੋਣੀ। ਤੇ ਬਾਕੀ ਮਿੱਤਰੋ ਚੱਲਦੇ ਆਂ, ਮਿਲਦੇ ਆਂ ਤੁਹਾਨੂੰ ਹੁਣ ਅੱਗੇ ਜਾ ਕੇ। ਤੇ ਚੱਲੀਏ ਬਾ ਫਟਾਫਟ, ਮੋਟਰਸਾਈਕਲ ਆਪਣਾ ਰੈਡੀ, ਆਪਾਂ ਮਾਰਦੀ ਸਲਫ ਤੇ ਚੱਲਦੇ ਆਂ ਫਿਰ। ਮਿਲਦੇ ਆਂ ਮਿੱਤਰੋ ਤੁਹਾਨੂੰ ਹੁਣ ਗੁਰਦੁਆਰਾ ਸਾਹਿਬ ਪਹੁੰਚ ਕੇ।
ਨਾ ਬਾਈ, ਯੂਨੀਵਰਸਿਟੀ ਕੋਲ ਨਾ ਆਂਟੀ ਇੱਕ ਪਰੌਂਠੇ ਵਾਲੇ, ਅੱਜ ਇਹਨੇ ਉੱਥੋਂ ਦੇ ਪਰੌਂਠੇ ਖਿਲਾ ਰਹੇ ਆ। ਦੇਖੀ ਖਾ ਕੇ ਫਿਰ ਕਿਵੇਂ ਆ, ਘੈਂਟ ਹੁੰਦੇ ਨੇ ਤੈਨੂੰ।
ਠੀਕ।
ਮੈਂ ਪਹਿਲੀ ਵਾਰ ਖਾਣੇ, ਵਾਧੂ ਵਾਰ ਖਾਏ ਮੈਂ ਤਾਂ, ਅੱਜ ਤੈਨੂੰ ਖਿਲਾਉਂਦੇ ਹਾਂ, ਦੇਖੀ ਫਿਰ ਕਰੀ ਟੇਸਟ।
ਤੁਸੀਂ ਖਾਏ ਹੋਣੇ ਪਹਿਲਾਂ।
ਘੈਂਟ ਹੋਣਗੇ ਪੂਰੇ। ਬਾਈ ਇਹ ਆਂਟੀ ਦੇ ਪਰੌਂਠੇ ਮੈਂ ਬਹੁਤ ਖਾਧੇ ਜਦੋਂ ਮੈਂ ਪਹਿਲਾਂ ਪਟਿਆਲੇ ਆਉਂਦਾ ਹੁੰਦਾ ਸੀ ਨਾ। ਦੇਖ ਘੈਂਟ ਨੇ ਨਾ, ਤੂੰ ਵੀ ਅੱਜ ਇੰਜੋਏ ਕਰੀ। ਦੱਸ ਕਿਵੇਂ ਆ ਪਰੌਂਠੇ, ਘੈਂਟ ਆ ਨਾ?
ਬਹੁਤ ਸਵਾਦ ਹੈ।
ਆਈ ਆ ਫਿਰ ਮੇਰੀ ਪਸੰਦ ਮਾੜੀ ਨਹੀਂ ਹੁੰਦੀ।
ਹੂੰ ਹੂੰ।
ਖਾ ਪਰੌਂਠੇ। ਮਿੱਤਰੋ, ਖਾ ਲਏ ਪਰੌਂਠੇ ਤੇ ਯੂਨੀਵਰਸਿਟੀ
ਚਾਹ ਠੰਡ ਲੱਗ ਰਹੀ ਸੀ, ਠੰਡ ਬਹੁਤ ਜ਼ਿਆਦਾ।
ਇਹਨੂੰ ਲੱਗ ਰਹੀ ਸੀ ਠੰਡ ਬਾਈ, ਤੇ ਹੁਣ ਚਾਹ ਪਰੌਂਠੇ ਖਾ ਲਏ, ਹੁਣ ਚੱਲੇ ਆਪਾਂ ਗੁਰਦੁਆਰਾ ਸਾਹਿਬ।
ਬੁਖਾਰ ਹੈ।
ਤੇ ਮਿਲਦੇ ਮਿੱਤਰੋ ਤੁਹਾਨੂੰ ਅੱਗੇ ਜਾ ਕੇ ਫਿਰ।
ਲਓ ਜੀ, ਅਸੀਂ ਪਹੁੰਚ ਗਏ ਬਸੰਤ ਪੰਚਮੀ ਤੇ ਤੁਸੀਂ ਦੇਖੋ ਕਿੰਨੀ ਭੀੜ ਹੈ।
ਮੋਟਰਸਾਈਕਲ ਜਾਊਗਾ ਅੱਗੇ ਤੱਕ?
ਜਾਊਗਾ।
ਚਿੜੀ ਛੱਕਾ ਖਰੀਦੇ।
ਤੁਸੀਂ ਕੀ ਲੈਣਾ ਹੈ? ਚਿੜੀ ਛਿੱਕਾ, ਖਿਡੌਣੇ, ਬੈਟ ਬਾਲ ਹੈ।
ਦੇਖਦੇ ਆ।
ਚਲ ਬਸ। ਆਹ ਦੇਖੋ, ਇੱਧਰ ਕੱਪੜਿਆਂ ਦੀ ਸੇਲ ਲੱਗੀ ਹੈ, ਮਾਲਾ ਮਾਲ ਲੋਕੀ ਲੈ ਰਹੇ ਨੇ ਚੀਜ਼ਾਂ। ਉਰੇ ਟੈਟੂ ਵੀ ਬਣਾਉਣਗੇ ਭਾਈ ਅੱਸੀ ਪਰਸੈਂਟ ਆਫ ਤੇ, ਸੌ ਡੇਢ ਸੌ ਰੁਪਏ ਦਾ।
ਚੱਲ
ਭੀੜ ਦੇਖੋ ਕਿੰਨੀ ਹੈ, ਟ੍ਰੈਫਿਕ ਜਾਮ।
ਕਰੋ ਗੁਰਦੁਆਰਾ ਸਾਹਿਬ ਦੇ ਦਰਸ਼ਨ ਬਾਈ। ਸੱਚੀ ਬਹੁਤ ਜ਼ਿਆਦਾ ਸੋਹਣਾ ਬਾਈ ਸਜਾਵਟ ਕਰੀ ਹੈ ਗੁਰਦੁਆਰਾ ਸਾਹਿਬ ਦੀ ਅੱਜ ਬਸੰਤ ਪੰਚਮੀ ਦੇ। ਬਾਕੀ ਬਾਈ ਸੰਗਤ ਗਏ ਸੀ ਆਪਾਂ ਤੇ ਮੋਟਰਸਾਈਕਲ ਕਰਤਾ ਬਾਈ ਖੜਾ। ਬਾਕੀ ਸੰਗਤ ਦੇਖੋ। ਵੀ ਇਹਨੂੰ ਤਾਂ ਹੋਇਆ ਪਿਆ ਵੀ ਛੇਤੀ ਦੀ ਕਿਆ ਖਰੀਦ ਲਿਆ ਨਾ, ਮੇਲਾ ਲੁੱਟ ਲਓ
ਮੇਲਾ ਲੁੱਟ ਲਓ, ਮੇਲਾ ਲੁੱਟ। ਅੱਧੀਆਂ ਉਰੇ ਪੈਸੇ ਕਢਵਾ ਕੇ ਜਾਣਗੀਆਂ, ਦੇਖਿਓ ਤਾਂ ਸਹੀ।
ਬਾਈ। ਸਹੀ ਗੱਲ ਆ ਹਨਾ। ਸਭ ਤੋਂ ਵੱਧ ਬਾਈ ਜਿੰਨੇ ਵੀ ਮਤਲਬ ਲੱਗੇ, ਸਭ ਤੋਂ ਵੱਧ ਤੀਵੀਆਂ ਖਰੀਦ ਰਹੀਆਂ ਨੇ ਉਰੇ। ਇਹਨਾਂ ਨੂੰ ਮੌਕਾ ਚਾਹੀਦਾ। ਬਾਬਾ ਜੀ ਫੋਟੋ ਕਿੰਨੀਆਂ ਸੋਹਣੀਆਂ ਨੇ।
ਸਵਾਰ ਸਤਵੇਂ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਜੀ ਮਹਾਰਾਜ ਆਪਣੇ ਨਾਲ ਰੱਖਦੇ ਸਨ। ਬਾਈ ਮੰਜੀਦਾਰ ਸਿੱਖ, ਜਿਹਨੂੰ ਆਪਾਂ ਗੁਰੂ ਅਮਰਦਾਸ ਜੀ ਮਹਾਰਾਜ ਜੀ ਨੇ।
ਕਰੋ ਗੁਰਦੁਆਰਾ ਸਾਹਿਬ ਦੇ ਦਰਸ਼ਨ ਬਾਈ। ਸੱਚੀ ਬਹੁਤ ਜ਼ਿਆਦਾ ਸੋਹਣਾ ਬਾਈ ਸਜਾਵਟ ਕਰੀ ਹੈ ਗੁਰਦੁਆਰਾ ਸਾਹਿਬ ਦੀ ਅੱਜ ਬਸੰਤ ਪੰਚਮੀ ਦੇ। ਬਾਕੀ ਬਾਈ ਸੰਗਤ ਬਹੁਤ ਜ਼ਿਆਦਾ ਪਹੁੰਚੀ ਹੋਈ ਹੈ ਬਾਈ। ਚੱਲੀਏ ਅੰਦਰ ਮੱਥਾ ਟੇਕਣ।
ਪੰਜ ਇਸ਼ਨਾਨਾਂ ਤਾਂ ਕਰ ਲਈਏ ਫਿਰ।
ਚਲੋ ਪਹਿਲਾਂ ਪੰਜ ਇਸ਼ਨਾਨਾ ਕਰ ਲਈਏ ਬਾਈ। ਬਾਕੀ ਸੰਗਤ ਬਹੁਤ ਪਹੁੰਚੀ ਪਈ ਹੈ।
ਮੇਰਾ ਫੋਨ ਪਾਇਆ ਹੋਇਆ
ਬੜਾ ਠੰਡਾ ਪਾਣੀ ਹੈ। ਕਰ ਲੈਂਦੀ ਇਸ਼ਨਾਨ ਵੈਸੇ ਇੱਕ ਵਾਰ ਤਾਂ ਜੀ ਕਰਾ ਜਿਹਾ ਕਰਕੇ।
ਹਲੇ ਬਹੁਤ ਜ਼ਿਆਦਾ ਸੰਗਤ ਆ ਨਾ, ਭੀੜ ਬਹੁਤ ਆ। ਜੇ ਹੋ ਸਕੇ ਤਾਂ ਤੁਹਾਨੂੰ ਦਰਸ਼ਨ ਕਰਾਣੇ ਅੰਦਰ ਜਾ ਕੇ। ਠੀਕ ਹੈ ਜੀ।
ਬਣਾ ਦੇ ਮੈਨੂੰ।
ਸਾਨੂੰ ਪੂਰੇ ਘੰਟਾ ਲੱਗਿਆ ਇੱਕ ਪੂਰਾ ਮੱਥਾ ਟੇਕਣ ਨੂੰ ਬਾਈ, ਬਹੁਤ ਜ਼ਿਆਦਾ ਸੰਗਤ ਪਹੁੰਚੀ ਹੋਈ ਆ। ਤੇ ਆਪਣੇ ਬਾਈ ਪਰਸਾਂ ਪੁਰਸਾਂ ਦਾ, ਮੋਬਾਈਲਾਂ ਦਾ ਧਿਆਨ ਰੱਖਿਓ ਥੋੜਾ ਜਿਹਾ। ਬਾਕੀ ਬਾਕੀ ਸਭ ਕੁਝ ਆਲ ਗੁੱਡ ਆ ਬਾਈ। ਬਾਈ ਤੇ ਆਪਾਂ ਤਾਂ ਕਰ ਲਏ ਦਰਸ਼ਨ, ਹੁਣ ਚੱਲੇ ਆਪਾਂ ਬਾਹਰ ਵੱਲ ਨੂੰ,
ਤੇ ਮੱਥਾ ਟੇਕ ਲਈਏ ਆ
ਕਿਉਂਕਿ ਤੁਹਾਨੂੰ ਪਤਾ ਉਹ ਯਾਰ ਜਾ ਲੱਗ ਜਾ। ਤੇ ਬਾਈ ਬਹੁਤ ਜ਼ਿਆਦਾ ਸੰਗਤ ਪਹੁੰਚੀ ਹੋਈ ਸੀ ਬਾਈ, ਬੜਾ ਔਖਾ ਮੱਥਾ ਟੇਕਿਆ। ਤੇ ਫਿਰ ਪਹਿਲਾਂ ਤਾਂ ਕੀ ਲੰਗਰ ਛਕ ਲੈਂਦੇ ਆ, ਪਰ ਯਾਰ ਸੰਗਤ ਬਹੁਤ ਜ਼ਿਆਦਾ ਸੀ, ਬਹੁਤ ਟਾਈਮ ਲੱਗ ਰਿਹਾ ਸੀਗਾ, ਤੇ ਤਾਂ ਕਰਕੇ ਬਸ ਫਿਰ ਉੱਧਰੋਂ ਨਿਕਲੇ ਆਪਾਂ ਆਏ। ਤੇ ਮੁੜ ਕੇ ਇਹਨੇ ਇੱਕ ਸ਼ਾਲ ਜੀ ਲਈ ਸੀ, ਇੱਕ ਚੱਪਲ ਵਗੈਰਾ ਜੋ ਉਹਨੇ ਲੈਣਾ ਲੈ ਲਿਆ ਸੀਗਾ ਇਹਨੇ। ਤੇ ਬਸ ਉੱਧਰੋਂ ਫਿਰ ਨਿਕਲੇ ਬਾਈ। ਜਾਂਦੇ ਫਿਰ ਤੁਹਾਨੂੰ ਪਤਾ ਆਪਾਂ ਪਰੌਂਠੇ ਖਾ ਹੀ ਲਏ ਸੀਗੇ, ਆਂਦੇ ਪਹਿਲਾਂ ਅਸੀਂ ਲੰਗਰ ਛਕ ਲਾਂਗੇ, ਬਾਕੀ ਲੰਗਰ ਨਹੀਂ ਛਕਿਆ। ਹੁਣ ਕਿਆ ਬਣਾ ਕੇ ਦੇ ਰਹੇ ਬਾਈ?
ਰੋਟੀ ਆ ਲਈ ਹੈ ਸ਼ੋਲ, ਦਿਖਾ ਦੋ।
ਹੈਂ, ਰੋਟੀ?
ਹਾਂ,
ਇਹ ਕਹਿੰਦੀ ਇਹ ਜੀ ਸ਼ਾਲ ਸੋਹਣੀ ਲੱਗਦੀ ਆ।
ਊੜੇ ਆੜੇ ਵਾਲੀ ਲਈ ਹੈ ਮੈਂ।
ਊੜੇ ਐੜੇ, ਊੜੇ ਐੜੇ ਨਹੀਂ ਹੁੰਦਾ, ਊੜਾ ਆੜਾ ਹੁੰਦਾ, ਊੜੇ ਐੜਾ।
ਨਕਸ਼ਾ ਵੀ ਬਣਿਆ ਹੋਇਆ ਪੰਜਾਬ ਦਾ।
ਲੈ ਕੇ ਮੇਰੀ ਫੋ ਐ ਦਿਖਾ, ਫਿਰ ਮੈਂ ਲੈ ਕੇ ਦਿਖਾਵਾਂ ਤੈਨੂੰ ਸ਼ਾਲ। ਸ਼ਾਲ ਨਹੀਂ ਹੁੰਦੀ ਨਾਲੇ ਇਹ, ਐ ਉਹ ਮੈਨੂੰ ਵੀ ਕਹਿੰਦਾ ਸ਼ਾਲ ਕਹਿਣ ਲਾਇਆ, ਸ਼ਾਲ ਨਹੀਂ ਲੋਈ ਹੈ, ਉਹ ਦੋਏ ਸਾਈਡ ਹੈ।
ਸ਼ਾਲ ਹੁੰਦੀ ਹੈ। ਦੋਨੋਂ ਸਾਈਡ, ਜਿਹੜੀ ਮਰਜ਼ੀ ਸਾਈਡ ਲੈ ਲਓ।
ਲੋ ਵੀ ਮਿੱਤਰੋ, ਚੈੱਕ ਕਰੋ ਗੱਲਬਾਤ, ਠੀਕ ਲੱਗ ਰਹੀ ਹੈ।
ਬਹੁਤ ਸੋਹਣੀ ਲੱਗ ਰਹੀ ਹੈ।
ਤੇ ਇੱਕ ਆਹ ਲਈਏ ਬਾਈ, ਬਾਕੀ ਹੋਰ ਤਾਂ ਕੁਛ ਨਹੀਂ ਲਿਆ ਕੇ ਚੱਪਲ ਜੀ ਲਈ ਆ, ਚੱਪਲ ਜੀ ਲਈ।
ਇੱਕ ਚੱਪਲ ਲਈ ਹੈ ਬਸ।
ਬਾਕੀ ਆਈ ਦੋ ਚੀਜ਼ਾਂ ਸੀਗੇ ਲੈਣੀ ਬਾਈ। ਬਾਕੀ ਯਾਰ ਬਹੁਤ ਜ਼ਿਆਦਾ ਸੰਗਤ ਪਹੁੰਚੀ ਹੋਈ ਸੀ ਹੈ ਨਾ, ਥੱਕ ਗਏ ਬਾਈ ਸੀਰੀਅਸਲੀ ਯਾਰ ਬਹੁਤ ਜ਼ਿਆਦਾ। ਭਰਨਾ ਸਾਰਾ ਲੱਗਿਆ ਤੇ ਕਿੰਨੀ ਫਿਰ ਭੁੱਖ ਲੱਗ ਰਹੀ ਸੀ। ਪਹਿਲਾਂ ਆਪਾਂ ਲੰਗਰ ਛਕਣ ਲੱਗੇ ਤੇ ਨਾ, ਫਿਰ ਲੰਗਰ ਭੀੜ ਬਹੁਤ ਸੀ ਬਾਈ, ਫਿਰ ਤਾਂ ਕਰਕੇ ਲੰਗਰ ਵੀ ਨਹੀਂ ਛਕਿਆ ਯਾਰ। ਬਸ ਉਸ ਤੋਂ ਬਾਅਦ ਆਪਾਂ ਸਿੱਧੇ ਘਰੇ ਪਹੁੰਚ ਗਏ ਬਾਈ। ਤੇ ਠੀਕ ਆ ਮਿੱਤਰੋ, ਕਰਦੇ ਆ ਵਲੌਗ ਇੱਥੇ ਆਪਾਂ ਐਂਡ, ਮਿਲਦੇ ਆ ਤੁਹਾਨੂੰ ਕਿਸੇ ਨਵੇਂ ਵਲੌਗ 'ਚ। ਬਾਕੀ ਸਾਰਿਆਂ ਨੂੰ ਹੈਪੀ ਬਸੰਤ ਪੰਚਮੀ। ਤੇ ਬਾਈ ਅੱਜ ਦੇ ਦਿਨ ਗੁਰੂ ਗੋਬਿੰਦ ਸਿੰਘ ਜੀ ਦਾ ਵਿਆਹ ਸੀ ਨਾ ਅੱਜ? ਹਾਂਜੀ, ਤੇ ਸਾਰਿਆਂ ਨੂੰ ਬਾਈ ਲੱਖ ਲੱਖ ਮੁਬਾਰਕਾਂ ਬਸੰਤ ਪੰਚਮੀ ਦੀਆਂ, ਤੇ ਜਰੂਰ ਬਾਈ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਿਓ। ਮਿਲਦੇ ਆ ਤੁਹਾਨੂੰ ਕਿਸੇ ਨਵੇਂ ਵਲੌਗ 'ਚ। Till then bye, take care, have a nice day. Vlog ਨੂੰ ਕਰ ਦਿਓ ਲਾਈਕ, ਕਮੈਂਟ ਕਰ ਦਿਓ ਬਾਈ, ਸ਼ੇਅਰ ਕਰ ਦਿਓ ਦੱਬ ਕੇ, ਸਬਸਕ੍ਰਾਈਬ ਕਰ ਲਓ ਚੈਨਲ ਨੂੰ। Bye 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 bye.